ਜਲੰਧਰ ਡਵੀਜ਼ਨ ਦੇ ਕਮਿਸ਼ਨਰ ਪ੍ਰਦੀਪ ਸਬਰਵਾਲ ਭਗਵਾਨ ਵਾਲਮੀਕੀ ਤੀਰਥ ਵਿੱਚ ਹੋਏ ਨਤਮਸਤਕ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਦਾ ਮੇਰਾ ਜਿਹੜੀ ਅੰਮ੍ਰਿਤਸਰ ਦੀ ਫੇਰੀ ਹੈ, ਉਹ ਪਿਓਰਲੀ ਰਿਲੀਜੀਅਸ ਫੇਰੀ ਹੈ। ਉਸ ਦੇ ਵਿੱਚ ਮੈਂ ਭਗਵਾਨ ਵਾਲਮੀਕੀ ਮਹਾਰਾਜ ਦੇ ਦਰਸ਼ਨ ਕਰਨ ਦੇ ਲਈ, ਉਹਨਾਂ ਨੂੰ ਨਤਮਸਤਕ ਹੋਣ ਦੇ ਲਈ ਮੈਂ ਅੰਮ੍ਰਿਤਸਰ ਚ ਆਇਆ ਹਾਂ। ਅੱਜ ਭਗਵਾਨ ਵਾਲਮੀਕੀ ਤੀਰਥ ਤੇ ਆ ਕੇ ਮੈਨੂੰ ਪ੍ਰਭੂ ਦੀਆਂ ਖੁਸ਼ੀਆਂ ਪ੍ਰਾਪਤ ਹੋਈਆਂ ਹੈ, ਉਹਨਾਂ ਦਾ ਮੈਨੂੰ ਆਸ਼ੀਰਵਾਦ ਮਿਲਿਆ ਤਾਂ ਕਿ ਮੈਂ ਹੋਰ ਤਗੜਾ ਹੋ ਕੇ ਆਪਣੇ ਸਮਾਜ ਦੀ, ਸਮੂਹ ਸਮਾਜ ਦੀ, ਲੋਕਾਂ ਦੀ ਸੇਵਾ ਕਰ ਸਕਾਂ। ਜਿੱਥੇ ਸਾਰਿਆਂ ਨੂੰ ਇਹ ਗੱਲ ਦਾ ਪਤਾ ਹੈ, ਡਾਕਟਰ ਬੀ ਆਰ ਅੰਬੇਦਕਰ ਸਾਹਿਬ, ਜਿਨ੍ਹਾਂ ਦੀ ਬਦੌਲਤ ਹੀ ਜਿਹੜੇ ਸ਼ਡਿਊਲ ਕਾਸਟ ਸਮਾਜ ਦੇ ਬੱਚੇ ਹੈ, ਅੱਗੇ ਪੜ੍ਹਨ ਦੇ ਵਿੱਚ, ਅੱਗੇ ਵਧਣ ਦੇ ਵਿੱਚ ਕਾਮਯਾਬ ਹੋਏ ਹੈ। ਉਹਦੇ ਲਈ ਬਿਲਕੁਲ ਮੈਂ ਜਿੱਦਾਂ ਇਹਨਾਂ ਨੂੰ ਕਿਹਾ, ਫਿਰ ਇਹਨਾਂ ਸਾਰੀਆਂ ਗੱਲਾਂ ਦਾ ਹੈ ਕੀ? ਇਹਨਾਂ ਸਾਰੀਆਂ ਗੱਲਾਂ ਦਾ ਇੱਕੋ ਹੀ ਹੱਲ ਹੈ, ਐਜੂਕੇਸ਼ਨ।
ਸਾਡੀਆਂ ਸਾਰੀਆਂ ਜਿੰਨੀਆਂ ਬੁਰਾਈਆਂ ਹੈ, ਕਿਉਂਕਿ ਜਿਹੜਾ ਮੇਰਾ ਸਮਾਜ ਹੈ ਉਸ ਦੇ ਵਿੱਚ ਪੜ੍ਹਾਈ ਦੀ ਬੜੀ ਘਾਟ ਹੈ, ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਹਾਂ, ਆਪਾਂ ਆਪਣੇ ਆਪਣੇ ਬੱਚਿਆਂ ਨੂੰ ਪੜ੍ਹਾਈਏ। ਇੱਕੋ ਚੀਜ਼ ਹੈ, ਜਿੱਦਾਂ ਗੱਬਰ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਕਿ ਮਹਾਰਾਜ ਦੇ ਹੱਥ 'ਚ ਕਲਮ ਹੈ, ਉਹਨਾਂ ਦੇ ਹੱਥ 'ਚ ਕਲਮ ਇੱਕੋ ਇਸ਼ਾਰਾ ਕਰਦੀ ਹੈ ਕਿ ਸਾਨੂੰ ਸਾਰਿਆਂ ਨੂੰ ਆਪਣੇ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਤਾਂ ਕਿ ਉਹ ਸਮਾਜ ਦੇ ਵਿੱਚ ਆਪਣਾ ਜੀਵਨ ਅੱਛੇ ਢੰਗ ਨਾਲ ਵਿਆ- ਬਤੀਤ ਕਰ ਸਕਣ। ਇਹਦੇ ਨਾਲ ਨਾਲ ਮੈਂ ਸਮੂਹ ਜਥੇਬੰਦੀਆਂ, ਚਾਹੇ ਉਹ ਵਿਨੋ- ਬਿੱਟਾ ਜੀ ਹੋਣ, ਚਾਹੇ ਪਵਨ ਦਰਾਵੜ ਜੀ, ਅਨਾਰਿਆ ਜੀ, ਹੈਪੀ ਭੀਲ ਜੀ, ਸਿਕੰਦਰ ਜੀ ਤੇ ਬਾਬਾ ਜੀ ਯੋਗਰਾਜ ਜੀ, ਤੇ ਬਾਬਾ ਜੀ ਦਾ ਮੈਨੂੰ ਬਹੁਤ ਆਸ਼ੀਰਵਾਦ ਪ੍ਰਾਪਤ ਹੈ। ਜਦੋਂ ਵੀ ਮੈਂ ਆਉਣਾ, ਬਾਬਾ ਜੀ ਜੇ ਆ ਕੇ ਸਪੈਸ਼ਲ ਨਤਮਸਤਕ ਹੋਣਾ ਹੈ। ਮੇਰੀ ਇਹਨਾਂ ਨਾਲ ਕੋਈ ਰਾਬਤਾ ਰਹਿੰਦਾ ਹੈ, ਅਸੀਂ ਗੱਲਬਾਤ ਵੀ ਸਾਡੀ ਹੁੰਦੀ ਰਹਿੰਦੀ ਹੈ। ਤੇ ਮੈਂ ਬਾਬਾ ਜੀ, ਤੁਸੀਂ ਵੀ ਮੈਨੂੰ ਸ਼੍ਰੀ ਦਾ ਸਮੂਹ ਜਿਹੜੀ ਸਾਡੀ ਸੰਤ ਸਮਾਜ ਹੈ, ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਸ਼ੁਕਰਗੁਜ਼ਾਰ ਹਾਂ ਮੈਂ ਸਮਾਜ ਦੀਆਂ ਸਮੂਹ ਰਾਹੀ ਸਾਹਿਬ, ਉਹਨਾਂ ਦਾ, ਸਮੂਹ ਜਥੇਬੰਦੀਆਂ ਜਿਨ੍ਹਾਂ ਨੇ ਅੱਜ ਇੱਥੇ ਬੜੇ ਜ਼ੋਰ ਸ਼ੋਰ ਨਾਲ ਮੇਰਾ ਸਵਾਗਤ ਕੀਤਾ ਹੈ। ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ। ਜੇ ਮੈਂ ਕਹਾਂ I don't have words, ਮੇਰੇ ਕੋ I am falling short of words, ਮੇਰੇ ਕੋਲ ਸ਼ਬਦਾਂ ਦੀ ਕਮੀ ਹੋ ਰਹੀ ਹੈ ਕਿ ਕਿਹੜੇ ਸ਼ਬਦਾਂ ਨਾਲ ਮੈਂ ਧੰਨਵਾਦ ਕਰਾਂ। ਬਿਲਕੁਲ ਜਿਸ ਤਰ੍ਹਾਂ ਦਾ ਐਡਾ ਵੱਡਾ ਇਹਨਾਂ ਨੇ ਅੱਜ ਮੇਰਾ ਇਸਤਕਬਾਲ ਕੀਤਾ, ਮੈਨੂੰ ਸਾਰਿਆਂ ਦੇ ਪ੍ਰਤੀ ਬਹੁਤ ਹੀ ਆਦਰ ਹੈ, ਸਤਿਕਾਰ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸਮੂਹ ਸਮਾਜ ਜਿਹੜਾ ਇਕੱਠਾ ਹੋ ਕੇ ਜਿਹੜੇ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਖਾਸ ਤੌਰ ਤੇ ਮੇਰਾ ਇੱਕੋ ਹੀ ਤੇ ਇੱਕੋ ਮੋਟਿਵ ਹੈ, ਐਜੂਕੇਸ਼ਨ ਨੂੰ ਅੱਗੇ ਲੈ ਕੇ ਜਾਣਾ। ਉਸ ਦੇ ਲਈ ਅਸੀਂ ਜਿਹੜਾ ਹੈ ਕੰਮ ਕਰਦੇ ਰਵਾਂਗੇ। ਜਿੱਥੇ ਮਿੱਥੇ ਲੋੜ ਹੋਈ, ਬਿੱਟਾ ਪ੍ਰਧਾਨ ਜੀ ਖੜੇ ਨੇ, ਗੱਬਰ ਜੀ ਨੇ, ਪਵਨ ਦਰਾਵੜ ਜੀ ਨੇ, ਠੀਕ ਹੈ ਨਾ, ਸਾਰੀ ਟੀਮ ਇੱਥੇ ਨੇ ਖੜੀ, ਨਾਰਿਆ ਸਾਹਿਬ ਨੇ, ਠੀਕ ਹੈ, ਇਹ ਸਾਰੀ ਟੀਮ ਇੱਥੇ ਖੜੀ ਹੈ। ਤੇ ਜਿੱਦਾਂ ਜਿੱਦਾਂ ਹੋਰ ਵੀ ਮੇਰੇ ਬਹੁਤ ਸਾਰੇ ਆਗੂ ਖੜੇ, ਕਮਲ ਨਾਹਰ ਜੀ, ਉਹਨਾਂ ਨੇ ਬੜਾ ਸਵਾਗਤ ਕੀਤਾ। ਮਤਲਬ ਸਾਰੇ ਆਗੂਆਂ ਨੇ ਜਿਨ੍ਹਾਂ ਨੇ ਅੱਗੇ ਹੋ ਕੇ ਇੱਥੇ ਕੀਤਾ। ਜਦੋਂ ਜਦੋਂ ਵੀ ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਜਿੱਥੇ ਮਹਿਸੂਸ ਕਰਦੇ ਨੇ ਕੋਈ ਕਮੀ ਹੈ ਵਗੈਰਾ ਹੈ, ਅਸੀਂ ਉਹ ਕਮੀਆਂ ਨੂੰ ਵੀ ਦੂਰ ਕਰਾਂਗੇ। ਪ੍ਰਧਾਨ ਜੀ ਨੇ ਬਹੁਤ ਸਾਰੀਆਂ ਕਮੀਆਂ ਨੋਟਿਸ 'ਚ ਲਿਆਂਦੀਆਂ, ਉਹ ਕਮੀਆਂ ਨੂੰ ਵੀ ਦੂਰ ਕਰਾਂਗੇ। ਪੰਜਾਬ ਸਰਕਾਰ ਬਿਲਕੁਲ ਤਤਪਰ ਹੈ। ਮਾਨਯੋਗ ਸੀ ਐਮ ਸਾਹਿਬ ਦਾ ਸਾਰਿਆਂ ਨੂੰ ਪਤਾ ਹੈ, ਉਹਨਾਂ ਦਾ ਜਿਹੜਾ ਖਾਸ ਧਿਆਨ ਰਹਿੰਦਾ ਹੈ ਕਿ ਉਹ ਹਰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਹੈ ਉਹਨੂੰ ਦੂਰ ਕਰਨ। ਉਹ ਪਹਿਲਾਂ ਹੀ ਬੜੇ ਖੁਦ ਬੜੇ ਸੰਜੀਦਾ ਢੰਗ ਨਾਲ ਸਾਰੇ ਸਟੇਟ ਨੂੰ ਚਲਾ ਰਹੇ ਆ ਤੇ ਸਟੇਟ ਨੂੰ ਬਹੁਤ ਅੱਗੇ ਲੈ ਕੇ ਜਾ ਰਹੇ ਆ। ਜਿਹੜਾ ਉਹਨਾਂ ਦਾ ਸੁਪਨਾ ਜਿੱਥੇ ਰੰਗਲੇ ਪੰਜਾਬ ਦਾ ਹੈ, ਉਹ ਵੀ ਜਿਹੜਾ ਪੂਰਨ ਹੋ ਜਾ ਕਰਨ ਲਈ ਲੱਗੇ ਪਏ ਆ। ਮੈਂ ਇੱਕ ਵਾਰੀ ਫਿਰ ਇਹ ਟੀਮ ਦਾ, ਭਗਵਾਨ ਵਾਲਮੀਕੀ ਜੀ ਮਹਾਰਾਜ ਦਾ, ਜਿਨ੍ਹਾਂ ਤੇ ਮੇਰੇ ਤੇ ਬੜਾ ਵੱਡਾ ਆਸ਼ੀਰਵਾਦ ਹੈ, ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਇੱਕ ਵਾਰੀ ਫਿਰ ਨਤਮਸਤਕ ਹੁੰਦਾ ਹੈ। ਤੁਹਾਡੇ ਤੋਂ ਖਿਮਾ ਦਾ ਜਾਚਕ ਹੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਹਰ ਹਰ ਵਾਲਮੀਕੀ।
ਅੱਜ ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਦਾ ਜੋ ਫਲ ਮਿਲਿਆ ਹੈ, ਜੋ ਸਤਿਕਾਰ ਮਿਲਿਆ ਹੈ, ਅਸੀਂ ਉਹਨਾਂ ਦਾ ਹੀ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਸਾਡੀ ਕੌਮ ਦੇ ਸਿਤਾਰਿਆਂ ਨੂੰ ਹੋਰ ਚਾਰ ਚੰਦ ਲਾਏ ਆ। ਸੱਭਰਵਾਲ ਜੀ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਬਾਲ।
ਅੱਜ ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਸਾਡੀ ਕੌਮ ਦੇ ਹੀਰੇ ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਨਤਮਸਤਕ ਹੋਣ ਵਾਸਤੇ ਆਏ ਨੇ, ਜਿੰਨੇ ਕਦਮ ਚੱਲ ਕੇ ਆਏ ਨੇ, ਪਰਮਾਤਮਾ ਵਾਲਮੀਕ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਨਾਲ ਨਾਲ ਦੂਜੇ ਦੂਜਾ ਮੈਸੇਜ ਇਹ ਹੈ ਕਿ ਜੋ ਜਗਤ ਗੁਰੂ ਪਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਜੋ ਸ਼ੁਭ ਦਿਹਾੜਾ ਆ ਰਿਹਾ ਵਾ, ਉਸ ਸ਼ੁਭ ਦਿਹਾੜੇ ਦੀ ਯਾਦ ਦੇ ਵਿੱਚ ਜਿਹੜੀ ਉਹ ਬਾਰਾਂ ਤਰੀਕ ਨੂੰ ਸ਼ੋਭਾ ਯਾਤਰਾ ਜਿਹੜੀ ਉਹ ਪਾਵਨ ਵਾਲਮੀਕ ਤੀਰਥ ਵੱਲੋਂ ਨਿਕਾਲੀ ਜਾਊਗੀ। ਤੇ ਔਰ ਸਾਧ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਇਸ ਮੇਲੇ ਦੇ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਵਾਲਮੀਕ।